ਦੋਸਤੋ, ਆਪਾਂ ਤੁਹਾਨੂੰ ਜਗਰਾਵਾਂ ਮੰਡੀ ਦੀ ਟੋਪ ਦੀ ਬੂਰੀ ਮੱਝ ਦਿਖਾ ਰਹੇ ਆਂਗੇ। ਦੂਜੇ ਸੂਏ ਸੂਗੀ, ਸੂਣ ਚ ਹਲੇ ਲਗਭਗ 2-4 ਦਿਨ ਲੈ ਜੂਗੀ। ਬਿਲਕੁਲ ਟੌਪ ਅਡਰ ਦੀ, ਥਣ ਲੇਵੇ ਦੀ ਸਾਫ ਸੁਥਰੀ ਤੇ ਵਜਨ ਜਿਵੇਂ ਆਪਾਂ ਕਹਿ ਦਈਏ ਹਾਥੀਆਂ ਦਾ ਵਜਨ ਹੁੰਦਾ, ਇੰਨਾ ਵਜਨ ਆ ਮੱਝ 'ਚ। ਤੇ ਦੂਜੇ ਸੂਏ ਸੂਗੀ, ਪਹਿਲੇ ਸੂਏ 14 ਲੀਟਰ ਦੁੱਧ ਦਿੱਤਾ ਗਾ। ਰਿੰਗਦਾਰ ਸਿੰਗ, ਬਿਲਕੁਲ ਕੁੰਡੇ ਦੇਖ ਸਕਦੇ ਹੋ ਤੁਸੀਂ। 110% ਜਿਹੜੀ ਇਹ ਮੱਝ ਬੂਰੀ ਤੁਸੀਂ ਦੇਖ ਸਕਦੇ ਹੋ ਜੀ। ਚੈੱਕ ਕਰੋ, ਤੋਰ ਲਾ ਮਾੜੀ ਲੰਮੀ ਤੋਰ ਦੇ ਇਧਰ, ਬੰਨ ਲਾ ਨਹੀਂ ਲੈ ਜਾ ਕੇ। ਚੈੱਕ ਕਰੋ ਜੀ, ਪੂਸ ਵਗੈਰਾ ਤੁਸੀਂ ਪਿੱਛੋਂ ਚੈੱਕ ਕਰ ਸਕਦੇ ਹੋਗੇ। ਬਿਲਕੁਲ ਵਧੀਆ ਟੌਪ ਦੀ ਮੱਝ ਹੈਗੀ। ਕਿਸੇ ਵੀਰ ਨੇ ਖਰੀਦਣੀ ਆ, ਸਕਰੀਨ ਤੇ ਨੰਬਰ ਚੱਲਦਾ ਗਾ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਆਪਾਂ ਰੇਟ ਦੀ ਵੀ ਗੱਲਬਾਤ ਕਰਦੇ ਹਾਂ ਬਾਈ ਨਾਲ। ਬੰਨ ਲਾ ਲੈ ਜਾ ਕੇ। ਕੀ ਹਾਲ ਆ ਜੀ?
ਠੀਕ ਹੈ ਵੀਰੇ।
ਕਿੰਨਵੇਂ ਸੂਏ ਸੂਗੀ ਮੱਝ ਹੁਣੇ?
ਦੂਜਾ ਸੂਆ ਵੀਰੇ।
ਦੂਜਾ ਸੂਆ। ਕਿੰਨੇ ਕੁ ਦਿਨ ਰਹਿੰਦੇ ਹੈਗੇ?
ਦਿਨ ਤਾਂ ਲੈ ਲੂ ਹਫਤਾ ਵੀਰੇ ਜੀ।
ਹਫਤਾ ਲੈ ਜੂਗੀ। ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਗਾ?
14 ਕਿਲੋ ਪਹਿਲੇ ਸੂਏ ਕੱਢਿਆ।
ਐਤਕੀ ਕਿੰਨਾ ਕੱਢ ਦੂਗੀ?
ਐਤਕੀ 16 ਕਿਲੋ ਦੁੱਧ ਦੇ ਦੂੰਗਾ।
ਕੀ ਮੁੱਲ ਕਰਦੇ ਹੋ ਜੀ ਇਹਦਾ?
ਮੁੱਲ ਤਾਂ 1.80 ਕਰਦੇ ਹਾਂ।
ਕਿੰਨੀ ਦੇ ਦੋਗੇ?
1.70 ਦੀ ਦੇ ਦਾਂਗੇ।
ਮਾਨ ਤਾਨ
ਕਰ ਦਾਂਗੇ ਮੌਕੇ ਤੇ, ਕੋਈ ਗੱਲ ਨਹੀਂ।
ਕਿੰਨੇ ਤਾਂ ਵੀ ਪਤਾ ਲੱਗੇ।
1.65 ਦੀ ਦੇ ਦਾਂਗੇ।
ਲੈ ਦੋਸਤੋ, ਨੰਬਰ ਬੋਲ ਦੇ ਆਪਣਾ।
81988
81988 09288।
09288।
ਲੈ ਦੋਸਤੋ, ਕਿਸੇ ਵੀਰ ਨੇ ਇਹ ਮੱਝ ਖਰੀਦਣੀ ਆ ਤਾਂ ਖਰੀਦ ਸਕਦਾ, ਸਕਰੀਨ ਤੇ ਨੰਬਰ ਚੱਲਦਾ। ਕੋਈ ਤੁਸੀਂ ਹੋਰ ਜਾਣਕਾਰੀ ਲੈਣੀ ਆ ਤਾਂ ਬਾਈ ਨਾਲ ਤੁਸੀਂ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਹੋਰ ਬਾਈ, ਕਿੰਨੀਆਂ ਕੁ ਮੱਝਾਂ ਨੇ ਆਪਣੇ ਕੋਲੇ?
ਮੱਝਾਂ ਹੈਗੀਆਂ ਵੀਰੇ 9-10 ਘਰੇ ਹੋਰ।
ਠੀਕ ਆ। ਕਿਹੜਾ ਪਿੰਡ ਆ ਬਾਈ?
ਭੱਠਲਾਂ ਬਾਈ।
ਲੈ ਭੱਠਲਾਂ ਬਾਈ ਦਾ ਪਿੰਡ ਆ। ਕਿਸੇ ਵੀਰ ਨੇ ਕੋਈ ਮੱਝ ਖਰੀਦਣੀ ਆ ਤਾਂ ਖਰੀਦ ਸਕਦਾ ਜੀ, ਫੋਨ ਕਰ ਸਕਦਾ।
ਲੌਸਮੈਂਟ ਰੋਜ਼ ਹੀ ਸੁਦਿਆ ਹੀ ਉਦੋਂ ਗੁਰਦੁਆਰੇ।
ਲੈ ਦੋਸਤੋ, ਹੋਰ ਵੀ ਮੱਝਾਂ ਇੱਥੇ ਟੌਪ ਦੀਆਂ ਆਈਆਂ ਹੋਈਆਂ ਨੇ। ਤੁਸੀਂ ਵੀ ਕੋਈ ਮੱਝ ਖਰੀਦਣੀ ਆ ਤਾਂ ਪਹੁੰਚ ਸਕਦੇ ਹੋ ਮੰਡੀ ਤੇ, ਕਿਉਂਕਿ ਹਲੇ ਸਵੇਰ ਦਾ ਟਾਈਮ ਆ, ਮੱਝਾਂ ਪਹੁੰਚ ਰਹੀਆਂ ਨੇ ਮੰਡੀ ਤੇ। ਤੇ ਬੂਰੀ ਆਪਾਂ ਲਾਸਟ ਤੇ ਤੁਹਾਨੂੰ ਫੇਰ ਦਿਖਾ ਦਈਏ। ਕਿਸੇ ਵੀਰ ਨੇ ਕੋਈ ਵੀ ਮੱਝ ਖਰੀਦਣੀ ਆ ਤਾਂ ਮੰਡੀ ਤੇ ਪਹੁੰਚ ਸਕਦਾ। ਇਹ ਮਹੀਨੇ 23 ਤਰੀਕ ਨੂੰ ਮੰਡੀ ਲੱਗਦੀ ਹੈਗੀ।
ਫਿਰ ਆਪਾਂ ਦਰਸ਼ਨ ਉਹਦਾ ਵੀ ਕੀ ਲੈਣਾ।
ਬਾਬੇ ਚਰਨੇ ਤੋਂ ਦੇਖਿਆ ਹੀ ਥਾਣੇ ਲੜਦਾ ਉਹਦਾ ਦੂਜੇ ਦਿਨ ਵੀ ਕਈ ਇਹੋ ਜਿਹੇ ਕੰਮ 'ਚ ਫੋਨ।
ਦੋਸਤੋ, ਆਪਾਂ ਤੁਹਾਨੂੰ ਜਗਰਾਵਾਂ ਮੰਡੀ ਦੀ ਟੋਪ ਦੀ ਬੂਰੀ ਮੱਝ ਦਿਖਾ ਰਹੇ ਆਂਗੇ। ਦੂਜੇ ਸੂਏ ਸੂਗੀ, ਸੂਣ ਚ ਹਲੇ ਲਗਭਗ 2-4 ਦਿਨ ਲੈ ਜੂਗੀ। ਬਿਲਕੁਲ ਟੌਪ ਆਰਡਰ ਦੀ, ਥਣ ਲੇਵੇ ਦੀ ਸਾਫ ਸੁਥਰੀ ਤੇ ਵਜਨ ਜਿਵੇਂ ਆਪਾਂ ਕਹਿ ਦਈਏ ਹਾਥੀਆਂ ਦਾ ਵਜਨ ਹੁੰਦਾ, ਇੰਨਾ ਵਜਨ ਆ ਮੱਝ 'ਚ। ਤੇ ਦੂਜੇ ਸੂਏ ਸੂਗੀ, ਪਹਿਲੇ ਸੂਏ 14 ਲੀਟਰ ਦੁੱਧ ਦਿੱਤਾ ਗਾ। ਰਿੰਗਦਾਰ ਸਿੰਗ ਬਿਲਕੁਲ ਕੁੰਡੇ ਦੇਖ ਸਕਦੇ ਹੋ ਤੁਸੀਂ। 110% ਜਿਹੜੀ ਇਹ ਮੱਝ ਬੂਰੀ ਤੁਸੀਂ ਦੇਖ ਸਕਦੇ ਹੋ ਜੀ। ਚੈੱਕ ਕਰੋ, ਤੋਰ ਲਾ ਮਾੜੀ ਲੰਮੀ ਤੋਰ ਦੇ ਇਧਰ, ਬੰਨ ਲਾ ਨਹੀਂ ਲੈ ਜਾ ਕੇ। ਚੈੱਕ ਕਰੋ ਜੀ, ਪੂਸ ਵਗੈਰਾ ਤੁਸੀਂ ਪਿੱਛੋਂ ਚੈੱਕ ਕਰ ਸਕਦੇ ਹੋਗੇ। ਬਿਲਕੁਲ ਵਧੀਆ ਟੌਪ ਦੀ ਮੱਝ ਹੈਗੀ। ਕਿਸੇ ਵੀਰ ਨੇ ਖਰੀਦਣੀ ਆ, ਸਕਰੀਨ ਤੇ ਨੰਬਰ ਚੱਲਦਾ ਗਾ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਆਪਾਂ ਰੇਟ ਦੀ ਵੀ ਗੱਲਬਾਤ ਕਰਦੇ ਹਾਂ ਬਾਈ ਨਾਲ। ਬੰਨ ਲਾ ਲੈ ਜਾ ਕੇ। ਕੀ ਹਾਲ ਆ ਜੀ?
ਠੀਕ ਹੈ ਵੀਰੇ।
ਕਿੰਨਵੇਂ ਸੂਏ ਸੂਗੀ ਮੱਝ ਹੁਣ ਇਹ?
ਦੂਜਾ ਸੂਆ ਵੀਰੇ।
ਦੂਜਾ ਸੂਆ। ਕਿੰਨੇ ਕੁ ਦਿਨ ਰਹਿੰਦੇ ਹੈਗੇ?
ਦਿਨ ਤਾਂ ਲੈ ਲੂ ਹਫਤਾ ਵੀਰੇ ਜੀ।
ਹਫਤਾ ਲੈ ਜੂਗੀ। ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਗਾ?
14 ਕਿਲੋ ਪਹਿਲੇ ਸੂਏ ਕੱਢਿਆ।
ਐਤਕੀ ਕਿੰਨਾ ਕੱਢ ਦੂਗੀ?
ਐਤਕੀ 16 ਕਿਲੋ ਦੁੱਧ ਦੇ ਦੂੰਗਾ।
ਕੀ ਮੁੱਲ ਕਰਦੇ ਹੋ ਜੀ ਇਹਦਾ?
ਮੁੱਲ ਤਾਂ 1.80 ਕਰਦੇ ਹਾਂ।
ਕਿੰਨੇ ਦੇ ਦੋਗੇ?
1.70 ਦੀ ਦੇ ਦਾਂਗੇ।
ਮਾਨ ਤਾਨ
ਕਰ ਦਾਂਗੇ ਮੌਕੇ ਤੇ, ਕੋਈ ਗੱਲ ਨਹੀਂ।
ਕਿੰਨੇ ਤਾਂ ਵੀ ਪਤਾ ਲੱਗੇ।
1.65 ਦੀ ਦੇ ਦਾਂਗੇ।
ਲੈ ਦੋਸਤੋ, ਨੰਬਰ ਬੋਲ ਦੇ ਆਪਣਾ।
81988
81988 09288।
09288।
ਲੈ ਦੋਸਤੋ, ਕਿਸੇ ਵੀਰ ਨੇ ਇਹ ਮੱਝ ਖਰੀਦਣੀ ਆ ਤਾਂ ਖਰੀਦ ਸਕਦਾ, ਸਕਰੀਨ ਤੇ ਨੰਬਰ ਚੱਲਦਾ। ਕੋਈ ਤੁਸੀਂ ਹੋਰ ਜਾਣਕਾਰੀ ਲੈਣੀ ਆ ਤਾਂ ਬਾਈ ਨਾਲ ਤੁਸੀਂ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਹੋਰ ਬਾਈ, ਕਿੰਨੀਆਂ ਕੁ ਮੱਝਾਂ ਨੇ ਆਪਣੇ ਕੋਲੇ?
ਮੱਝਾਂ ਹੈਗੀਆਂ ਵੀਰੇ 9-10 ਘਰੇ ਹੋਰ।
ਠੀਕ ਆ। ਕਿਹੜਾ ਪਿੰਡ ਆ ਬਾਈ?
ਭੱਠਲਾਂ ਬਾਈ।
ਲੈ ਭੱਠਲਾਂ ਬਾਈ ਦਾ ਪਿੰਡ ਆ। ਕਿਸੇ ਵੀਰ ਨੇ ਕੋਈ ਮੱਝ ਖਰੀਦਣੀ ਆ ਤਾਂ ਖਰੀਦ ਸਕਦਾ ਜੀ, ਫੋਨ ਕਰ ਸਕਦਾ।